ਇਸ ਕਿਸਮ ਦੇ ਸਮਾਗਮਾਂ ਦੀ ਅੱਜ ਬਹੁਤ ਜ਼ਿਆਦਾ ਲੋੜ ਆ। ਕਿਉਂ ਜ਼ਿਆਦਾ ਲੋੜ ਆ? ਉਹਦਾ ਵੱਡਾ ਕਾਰਨ ਇਹ ਕਿ ਜਿਸ ਕਿਸਮ ਦੇ ਸਮਾਜ ਦੇ ਪ੍ਰਬੰਧ ਦੇ ਵਿੱਚ, ਸੰਸਾਰ ਪ੍ਰਬੰਧ 'ਚ ਅਸੀਂ ਰਹਿ ਰਹੇ ਹਾਂ, ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਦਿਆਂ ਦੇ ਇਕੱਠੇ ਬੈਠਣ ਦਾ ਮੌਕਾ ਹੀ ਬਹੁਤ ਘੱਟ ਰਹਿ ਜਾਣਾ ਹੈ ਤੇ ਲੋਕਾਂ ਨੂੰ ਇਕੱਠੇ ਬੈਠਣਾ ਹੀ ਨਹੀਂ ਆਉਂਦਾ ਤੇ ਨਹੀਂ ਆਉਣਾ। ਸਾਡੇ ਬਹੁਤ ਸਾਰੇ ਜਿਹੜੇ ਪਰਿਵਾਰਕ ਸਮਾਗਮ ਆ, ਉਹਨਾਂ ਵਿੱਚ ਵੀ ਲੋਕਾਂ ਨੂੰ ਇਕੱਠੇ ਬੈਠਣਾ ਨਹੀਂ ਆਉਂਦਾ। ਜੇ ਤੁਸੀਂ ਕਦੇ ਵਿਆਹ ਤੇ ਜਾਓ ਤਾਂ ਲੋਕ ਜਾਂ ਆਪਦਾ ਮੋਬਾਈਲ ਵੇਖੀ ਜਾਂਦੇ ਹੁੰਦੇ ਆ ਤੇ ਜਾਂ ਫਿਰ ਉੱਥੇ ਦਗੜ ਦਗੜ ਹੋਈ ਜਾਂਦੀ ਹੁੰਦੀ ਆ। ਤੇ ਸਾਨੂੰ ਇੱਕ ਦੂਸਰੇ ਨਾਲ ਗੱਲਾਂ ਕਰਨੀਆਂ ਹੀ ਭੁੱਲ ਗਈਆਂ। ਇਹ ਬਹੁਤ ਜ਼ਰੂਰੀ ਹੈ। ਇਸ ਕਰਕੇ ਇਸ ਕਿਸਮ ਦੇ ਜਿਹੜੇ ਸਮਾਗਮ ਨੇ, ਉਹ ਸਿਰਫ ਇੰਨੀ ਗੱਲ ਹੀ ਨਹੀਂ ਹੁੰਦੀ ਕਿ ਉੱਥੇ ਗੱਲ ਕਿੰਨੀ ਮਹੱਤਵਪੂਰਨ ਹੋ ਲਈ। ਮੰਨ ਲਓ ਇਹਨਾਂ ਦੀ ਕਵਿਸ਼ਰੀ ਆ, ਉਹ ਕਵਿਸ਼ਰੀ ਅਸੀਂ ਕਿਤਾਬ ਘਰ ਬੈਠ ਕੇ ਵੀ ਪੜ੍ਹ ਸਕਦੇ ਹਾਂ। ਮੰਨ ਲਓ ਕਿ ਜਿਹੜੀਆਂ ਇੱਥੇ ਗੱਲਾਂ ਉਹ ਆਨਲਾਈਨ ਵੀ ਹੋ ਸਕਦੀਆਂ, ਪਰ ਉਹ ਗੱਲਾਂ ਉਹ ਨਹੀਂ ਹੋਣਗੀਆਂ ਜੋ ਇੱਥੇ ਬੈਠ ਕੇ ਮਨੁੱਖਾਂ ਦੇ ਦਰਮਿਆਨ ਇੱਕ ਵੱਖਰੇ ਕਿਸਮ ਦੇ ਸਬੰਧ ਸਿਰਜੇ ਜਾਂਦੇ ਆ। ਜਦੋਂ ਬੰਦੇ ਸਮਾਂ ਲਾਉਂਦੇ ਆ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਸਾਂਝੀ ਚੇਤਨਾ ਪੈਦਾ ਹੁੰਦੀ ਆ। ਉਸ ਚੀਜ਼ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਇਸ ਕਰਕੇ ਇਸ ਕਿਸਮ ਦੇ ਸਮਾਗਮ ਰਚਾਉਣੇ ਚਾਹੀਦੇ ਆ ਤੇ ਹੋਣੇ ਚਾਹੀਦੇ।